ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜਿਹੜਾ ਸਾਡਾ ਲੈਕਚਰ ਹੈ, ਉਹ ਹੋਏਗਾ ਜੀ ਟਰਮੀਨੋਲੋਜੀਜ਼ ਤੇ। ਟਰਮੀਨੋਲੋਜੀਜ਼ ਦਾ ਮਤਲਬ ਇਹ ਹੈ ਜੀ ਕਿ ਅਸੀਂ ਇਹ ਦੇਖਾਂਗੇ ਕਿ ਕਿਸੇ ਪਾਰਟਿਕੂਲਰ ਸਟੱਡੀ ਨੂੰ ਇੱਕ ਨਾਮ ਦੇ ਨਾਲ, ਸਪੈਸੀਫਿਕ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਤੇ ਉਹਨਾਂ ਟਰਮੀਨੋਲੋਜੀਜ਼ ਦੇ ਬਾਰੇ ਅੱਜ ਅਸੀਂ ਪੜ੍ਹਾਂਗੇ। ਇਸ ਚੀਜ਼ ਨੂੰ ਕਰਨ ਦਾ ਮੋਟਿਵ ਇਹ ਵੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਔਰ ਸੈਂਟਰ ਦੇ ਕੁਛ ਐਗਜ਼ਾਮਸ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਜਿਹੜੇ ਕੁਐਸਚਨਸ ਨੇ ਡਾਇਰੈਕਟਲੀ ਸੈੱਟ ਕੀਤੇ ਹੁੰਦੇ ਨੇ ਕਿ ਡਾਇਰੈਕਟਲੀ ਇੱਕ ਟਰਮ ਦਿੱਤੀ ਜਾਂਦੀ ਹੈ ਕਿ ਜੀ ਇਸ ਚੀਜ਼ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ, ਤੇ ਸਾਨੂੰ ਸਿਰਫ ਉਹਨਾਂ ਦੇ ਵਿੱਚੋਂ ਟਿਕ ਕਰਨਾ ਹੁੰਦਾ ਹੈ। ਸੋ ਇਹਦੇ ਲਈ ਇੱਕ ਕ੍ਰੈਮ ਪੋਰਸ਼ਨ ਵੀ ਅਸੀਂ ਕਹਿ ਸਕਦੇ ਹਾਂ, ਬਟ ਯੈਸ, ਕਿਤੇ ਨਾ ਕਿਤੇ ਜਨਰਲ ਨੌਲੇਜ ਵੀ ਐਡਡ ਅਪ ਕਰਦਾ ਹੈ। ਸੋ ਅਸੀਂ ਇਸ ਚੀਜ਼ ਨੂੰ ਸਟਾਰਟ ਕਰਦੇ ਹਾਂ। The first is study of life. ਜਿਹੜੀ ਸਾਡੇ ਜੀਵਨ ਦੀ ਜਿਹੜੀ ਜਿਉਂਦੇ ਹੋਏ ਚੀਜ਼ਾਂ ਦੀ ਜਿਹੜੀ ਸਟੱਡੀ ਹੈ, ਉਹਨੂੰ ਆਪਾਂ ਬਾਇਓਲੋਜੀ ਬੋਲਦੇ ਹਾਂ। And next is study of animals. ਜਿਹੜੀ ਸਾਡੀ ਧਰਤੀ ਦੇ ਉੱਤੇ ਜੀਵ ਜੰਤੂ ਨੇ, ਉਹਨਾਂ ਦੀ ਸਟੱਡੀ ਨੂੰ ਜੂਲੋਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। And next is study of plants. ਜੋ ਵੀ ਸਾਡੇ ਪੇੜ ਪੌਦੇ ਨੇ, ਉਹਨਾਂ ਦੀ ਜਿਹੜੀ ਸਟੱਡੀ ਆ, ਉਹਨੂੰ ਬੋਟਨੀ ਦੇ ਨਾਮ ਨਾਲ ਬੋਲਿਆ ਜਾਂਦਾ ਹੈ। ਐਂਡ ਨੈਕਸਟ ਆਉਂਦਾ ਹੈ ਜੀ ਕਿ ਇੱਕ ਔਰਗੈਨਿਜ਼ਮ ਦੀ ਜਿਹੜੀ ਇੰਟਰਨਲ ਸਟਰਕਚਰਸ ਹੁੰਦੀਆਂ ਬਾਡੀ ਦੀਆਂ, ਚਾਹੇ ਉਹ ਸਾਡੇ ਲੰਗਸ ਹੈ ਜਾਂ ਸਾਡੇ ਹਾਰਟ ਹੈ, ਤਾਂ ਉਹਨਾਂ ਨੂੰ ਜਿਹੜਾ ਸਟੱਡੀ ਕਰਨਾ ਹੈ, ਉਹਨੂੰ ਅਸੀਂ ਅਨਾਟਮੀ ਕਹਿੰਦੇ ਹਾਂ। ਨੈਕਸਟ ਆਉਂਦਾ ਹੈ ਜੀ ਸਟੱਡੀ ਆਫ ਸਨੇਕਸ। ਸੱਪ ਦੀ ਜਿਹੜੀ ਸਟੱਡੀ ਹੈ, ਉਹਨੂੰ ਸਰਪੈਂਟੋਲੋਜੀ ਬੋਲਦੇ ਆ। ਨੈਕਸਟ ਆ ਜਾਂਦੇ ਸਾਡੇ ਪੰਛੀ। ਪੰਛੀਆਂ ਦੀ ਜਿਹੜੀ ਸਟੱਡੀ ਹੈ, ਉਹਨੂੰ ਔਰਨੀਥੋਲੋਜੀ ਬੋਲਦੇ ਨੇ। ਐਂਡ ਜਿਹੜੇ ਸਾਡੇ ਕੀਟ ਪਤੰਗੇ ਆਉਂਦੇ ਨੇ, ਇਨਸੈਕਟਸ, ਕੀੜੇ ਮਕੌੜੇ, ਉਹਨਾਂ ਦੇ ਨੂੰ ਆਪਾਂ ਐਂਟੈਮੋਲੋਜੀ ਬੋਲਦੇ ਨੇ। ਨੈਕਸਟ ਆਉਂਦਾ ਹੈ ਜੀ ਜਿਹੜੀ ਸਾਡੀ ਪੋਪੂਲੇਸ਼ਨ ਦੀ ਸਟੱਡੀ ਹੁੰਦੀ ਹੈ ਕਿ ਕਿੰਨੇ ਏਰੀਏ ਦੇ ਵਿੱਚ ਕਿੰਨੀ ਪੋਪੂਲੇਸ਼ਨ ਰਹਿ ਰਹੀ ਹੈ, ਉਹਨੂੰ ਅਸੀਂ ਡੈਮੋਗ੍ਰਾਫੀ ਬੋਲਦੇ ਹਾਂ। ਨੈਕਸਟ ਆਉਂਦਾ ਹੈ ਜੀ ਕਿ ਇੱਕ ਔਰਗੈਨਿਜ਼ਮ ਜਿਹੜਾ ਹੈ, ਜਿਹੜਾ ਜਿੱਥੇ ਰਹਿ ਰਿਹਾ, ਉਹਦੇ ਅਰਾਊਂਡ ਜਿਹੜਾ ਇਨਵਾਇਰਮੈਂਟ ਆ, ਉਹਦਾ ਆਪਣੇ ਆਲੇ ਦੁਆਲੇ ਦੇ ਨਾਲ ਕਿਸ ਤਰ੍ਹਾਂ ਦਾ ਕਨੈਕਸ਼ਨ ਹੈ ਜਾਂ ਕਿਸ ਤਰ੍ਹਾਂ ਦੀਆਂ ਐਕਟੀਵਿਟੀਜ਼ ਉਹਦੇ ਵਿੱਚ ਹੁੰਦੀਆਂ ਨੇ, ਉਹਨੂੰ ਆਪਾਂ ਇਕੋਲੋਜੀ ਦੇ ਨਾਮ ਨਾਲ ਜਾਣਦੇ ਹਾਂ। ਨੈਕਸਟ ਆਉਂਦਾ ਹੈ ਜੀ ਐਨੀਮਲ ਬਿਹੇਵੀਅਰ, ਕਿ ਕਿਸੇ ਵੀ ਤਰ੍ਹਾਂ ਦੇ ਐਨੀਮਲ ਦੇ ਬਿਹੇਵੀਅਰ ਨੂੰ ਅਸੀਂ ਇਥੋਲੋਜੀ ਬੋਲਦੇ ਹਾਂ। ਇਹਨਾਂ ਚੀਜ਼ਾਂ ਦੀ ਜਿਹੜੀ ਸਟੱਡੀ ਹੈ, ਉਹ ਸਾਡੀ ਇਥੋਲੋਜੀ ਕਹਾਉਂਦੀ ਹੈ। ਨੈਕਸਟ ਆ ਜਾਂਦਾ ਹੈ ਜੀ study of human and their culture aspect, ਕਿ ਇੱਕ ਜਿਹੜਾ ਸਾਡਾ ਸੱਭਿਆਚਾਰ ਹੈ ਔਰ ਇੱਕ ਜਿਹੜਾ ਇਨਸਾਨ ਹੈ, ਇਨਸਾਨੀ ਕਿਰਿਆਵਾਂ ਦੇ ਉੱਤੇ ਜਿਹੜਾ ਸਾਡਾ ਸੱਭਿਆਚਾਰ ਦਾ ਕੀ ਇਫੈਕਟ ਹੈ, ਉਸ ਚੀਜ਼ ਦੀ ਜਿਹੜੀ ਸਟੱਡੀ ਆ, ਉਹਨੂੰ ਐਂਥਰੋਪੋਲੋਜੀ ਬੋਲਿਆ ਜਾਂਦਾ ਹੈ। ਨੈਕਸਟ ਆ ਜਾਂਦਾ ਹੈ ਜੀ ਸਟੱਡੀ ਆਫ ਸੈਲਸ।
ਸਟੱਡੀ ਆਫ ਸੈਲਸ ਨੂੰ ਸਾਈਟੋਲੋਜੀ ਦੇ ਨਾਮ ਨਾਲ ਜਾਣਦੇ ਨੇ। ਨੈਕਸਟ ਆਉਂਦਾ ਜੀ ਸਟੱਡੀ ਆਫ ਟਿਸ਼ੂਜ਼, ਉਹਨੂੰ ਆਪਾਂ ਹਿਸਟੋਲੋਜੀ ਕਹਿੰਦੇ ਹਾਂ। ਨੈਕਸਟ ਆਉਂਦਾ ਹੈ ਜੀ study of life processes. Life processes ਉਹ ਹੁੰਦੇ ਨੇ ਜਿਹੜੇ ਸਾਡੇ ਜੀਵਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਵੇਂ ਕਿ ਸਾਡੀ ਬਾਡੀ ਦਾ ਕੰਮ ਕਰਨਾ। ਸੋ ਸਾਡੀ ਬਾਡੀ ਦੇ ਜਿਹੜੇ ਫੰਕਸ਼ਨਸ ਨੇ, ਉਹ ਕਿਵੇਂ ਕੰਮ ਕਰ ਰਹੇ ਨੇ, ਉਹਨਾਂ ਦੀ ਜਿਹੜੀ ਸਟੱਡੀ ਹੈ, ਉਹਨੂੰ ਆਪਾਂ ਫਿਜ਼ੀਓਲੋਜੀ ਕਹਿੰਦੇ ਹਾਂ। ਨੈਕਸਟ ਆਉਂਦਾ ਹੈ ਜੀ ਸਟੱਡੀ ਆਫ ਜੀਨਸ। ਜੀਨਸ ਉਹ ਸਭ ਤੋਂ ਛੋਟੀ ਯੂਨਿਟ ਨੇ ਜਿਹੜੀ ਇੱਕ ਜਨਰੇਸ਼ਨ ਤੋਂ ਅਗਲੀ ਜਨਰੇਸ਼ਨ ਦੇ ਵਿੱਚ ਟਰਾਂਸਫਰ ਹੁੰਦੇ ਨੇ। ਜਿੱਦਾਂ ਅਸੀਂ ਡੀਐਨਏ ਦੀ ਗੱਲ ਕਰਦੇ ਹਾਂ, ਇਸ ਚੀਜ਼ ਨੂੰ ਆਪਾਂ ਹੈਰੀਡਿਟੀ ਬੋਲਦੇ ਹਾਂ। ਸੋ ਇਹਦੀ ਜਿਹੜੀ ਕੰਪਲੀਟ ਸਟੱਡੀ ਹੈ, ਉਹਨੂੰ ਆਪਾਂ ਜੈਨੇਟਿਕਸ ਦੇ ਨਾਮ ਨਾਲ ਜਾਣਦੇ ਹਾਂ। ਨੈਕਸਟ ਆ ਜਾਂਦੇ ਨੇ ਜੀ ਸਾਤੋਂ study of micro organisms. Micro organisms ਜਿਹੜੇ ਨੇ, ਇਹਨਾਂ ਨੂੰ ਆਪਾਂ ਸੂਖਸ਼ਮ ਜੀਵ ਬੋਲਦੇ ਹਾਂ। ਸੂਖਸ਼ਮ ਜੀਵ ਜਿਹੜੇ ਮਤਲਬ ਜਿਨ੍ਹਾਂ ਨੂੰ ਅਸੀਂ ਆਪਣੀ ਨੰਗੀ ਅੱਖ ਦੇ ਨਾਲ ਨਹੀਂ ਦੇਖ ਸਕਦੇ। It means ਕਿ ਉਹਨਾਂ ਨੂੰ ਦੇਖਣ ਦੇ ਲਈ ਸਾਨੂੰ ਕਿਸੇ ਸਪੈਸੀਫਿਕ ਇੰਸਟਰੂਮੈਂਟ ਦੀ ਜ਼ਰੂਰਤ ਹੁੰਦੀ ਹੈ, ਜਿੱਦਾਂ ਕਿ ਮਾਈਕਰੋਸਕੋਪ। ਤਾਂ ਉਹਨਾਂ ਔਰਗੈਨਿਜ਼ਮਸ ਦੀ ਸਟੱਡੀ, ਲਾਈਕ ਬੈਕਟੀਰੀਆ ਹੋ ਗਿਆ, ਉਹਨਾਂ ਦੀ ਸਟੱਡੀ ਜਿਹੜੀ ਹੈ, ਉਹਨੂੰ ਆਪਾਂ ਮਾਈਕਰੋਬਾਇਓਲੋਜੀ ਬੋਲਦੇ ਹਾਂ। ਨੈਕਸਟ ਆ ਜਾਂਦਾ ਹੈ ਜੀ ਸਾਡੇ ਕੋਲ ਸਟੱਡੀ ਆਫ ਸੋਇਲ। ਜਿਹੜੀ ਸਟੱਡੀ ਆਫ ਸੋਇਲ ਹੈ, that is known as pedology. ਠੀਕ ਹੈ ਜੀ। ਉਸ ਤੋਂ ਨੈਕਸਟ ਆਉਂਦਾ ਜੀ, ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼ਹਿਦ ਦੀ ਮੱਖੀ ਜਿਹੜੀ ਆ ਉਹਦਾ ਪਾਲਣ ਕਰਦੇ ਨੇ, ਜਿਹਨੂੰ ਆਪਾਂ ਮੱਖੀ ਪਾਲਣ ਵੀ ਬੋਲਦੇ ਹਾਂ। So study of rearing of honey bees ਜਿਹੜੀ ਆ, ਉਹਨੂੰ ਆਪਾਂ ਐਪੀਕਲਚਰ ਦੇ ਨਾਮ ਨਾਲ ਜਾਣਦੇ ਹਾਂ। ਨੈਕਸਟ ਆ ਜਾਂਦਾ ਜੀ ਰੇਸ਼ਮ ਦਾ ਕੀੜਾ, ਫॉर ਸਿਲਕ ਨਾ। ਸੋ ਰੀਅਰਿੰਗ ਆਫ ਸਿਲਕ ਵਰਮ, ਉਹਨੂੰ ਆਪਾਂ ਸੈਰੀਕਲਚਰ ਬੋਲਦੇ ਹਾਂ। ਐਂਡ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਫਿਸ਼ ਕਲਚਰਿੰਗ ਵੀ ਕੀਤੀ ਜਾਂਦੀ ਹੈ, ਜਿਹਨੂੰ ਆਪਾਂ ਮੱਛੀ ਪਾਲਣ ਬੋਲਦੇ ਹਾਂ, that is known as pisciculture. ਇਹਨਾਂ ਤੋਂ ਇਲਾਵਾ ਨੈਕਸਟ ਆਉਂਦੇ ਨੇ ਜੀ study of virus. Study of virus ਜਿਹੜਾ ਆ, ਉਹਨੂੰ ਅਸੀਂ ਵਾਇਰੋਲੋਜੀ ਬੋਲਦੇ ਹਾਂ। ਨੈਕਸਟ ਆਉਂਦਾ ਹੈ ਜੀ study of bacteria, bacteriology, and next is study of algae, ਜਿਹਨੂੰ ਆਪਾਂ ਫਾਈਕੋਲੋਜੀ ਬੋਲਦੇ ਹਾਂ। ਨੈਕਸਟ ਹੈ ਜੀ ਸਾਡੇ ਕੋਲ ਸਟੱਡੀ ਆਫ ਫੰਜਾਈ, ਉਹਨੂੰ ਅਸੀਂ ਮਾਈਕੋਲੋਜੀ ਬੋਲਦੇ ਹਾਂ। ਐਂਡ ਪ੍ਰੋਟਿਸਟਾ ਦੀ ਜਿਹੜੀ ਸਟੱਡੀ ਹੁੰਦੀ ਹੈ, ਉਹਨੂੰ ਆਪਾਂ ਪ੍ਰੋਟਿਸਟੋਲੋਜੀ ਬੋਲਦੇ ਹਾਂ। ਤੇ ਨੈਕਸਟ ਆਉਂਦਾ ਜੀ ਸਾਡੇ ਤੋਂ ਲਾਈਕਨਸ। ਲਾਈਕਨਸ ਜਿਹੜੇ ਨੇ, ਉਹ ਸਾਡੇ ਕੋਲ ਇੱਕ ਮਿਊਚੁਅਲ ਸਿੰਬਾਇਸਿਸ ਹੁੰਦੀ ਹੈ ਜੀ ਫੰਗਸ ਔਰ ਐਲਗੀ ਦੀ, ਜਿੱਥੇ ਦੋਨੋਂ ਹੀ ਇੱਕ ਐਸੋਸੀਏਟਿਵ ਜ਼ੋਨ ਦੇ ਵਿੱਚ ਰਹਿੰਦੇ ਨੇ। ਉਹ ਸਟੱਡੀ ਜਿਹੜੀ ਲਾਈਕਨਸ ਦੀ ਸਟੱਡੀ ਆ, ਉਹਨੂੰ ਆਪਾਂ ਲਾਈਕੋਨੋਲੋਜੀ ਬੋਲਦੇ ਹਾਂ। ਨੈਕਸਟ ਆ ਜਾਂਦਾ ਹੈ ਜੀ ਸਟੱਡੀ ਆਫ ਕੈਂਸਰ ਜਾਂ ਫਿਰ ਸਟੱਡੀ ਆਫ ਟਿਊਮਰ, ਇਹਨੂੰ ਆਪਾਂ ਔਨਕੋਲੋਜੀ ਦੇ ਨਾਮ ਨਾਲ ਜਾਣਦੇ ਹਾਂ। ਨੈਕਸਟ ਹੈ ਜੀ science related to classification. Classification ਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਅਸੀਂ ਪੂਰੇ ਜੀਵ ਮੰਡਲ ਨੂੰ ਕਿਸੇ ਪੰਜ ਕਲਾਸਿਸ ਦੇ ਵਿੱਚ ਵੰਡ ਦਿੰਦੇ ਹਾਂ, ਜਿਵੇਂ ਸਾਡੇ ਕੋਲ ਐਨੀਮਲਸ ਹੋ ਗਏ, ਪਲਾਂਟਸ ਹੋ ਗਏ, ਐਲਗੀ ਹੋ ਗਿਆ, ਪ੍ਰੋਟਿਸਟਾ ਹੋ ਗਿਆ ਜਾਂ ਮੋਨੇਰਾ ਹੋ ਗਿਆ। ਇਹਨੂੰ ਅਸੀਂ ਟੈਕਸੋਨਮੀ ਦੇ ਨਾਮ ਨਾਲ ਜਾਣਦੇ ਹਾਂ। ਨੈਕਸਟ ਆਉਂਦਾ ਜੀ ਸਾਡੀ ਬਾਡੀ ਦੇ ਜਿਹੜੇ ਐਂਡੋਕਰਾਈਨ ਸਿਸਟਮ ਨੇ। ਐਂਡੋਕਰਾਈਨ ਸਿਸਟਮ ਜਿਹੜਾ ਹੈ ਜੀ, ਉਹ ਹੁੰਦਾ ਸਾਡਾ ਹਾਰਮੋਨਲ ਸਿਸਟਮ, ਹੈ ਨਾ ਜੀ? ਉਹਦੀ ਜਿਹੜੀ ਸਟੱਡੀ ਆ, ਉਹਨੂੰ ਆਪਾਂ ਐਂਡੋਕਰਾਈਨੋਲੋਜੀ ਬੋਲਦੇ ਹਾਂ। ਨੈਕਸਟ ਹੈ ਸਟੱਡੀ ਆਫ ਬੋਨ। ਹੱਡੀਆਂ ਦੀ ਜਿਹੜੀ ਸਟੱਡੀ ਹੈ, ਉਹਨੂੰ ਆਸਟੀਓਲੋਜੀ ਬੋਲਿਆ ਜਾਂਦਾ ਹੈ। ਸਟੱਡੀ ਆਫ ਆਈਜ਼ ਆਪਥੈਲਮੋਲੋਜੀ ਬੋਲਿਆ ਜਾਂਦਾ ਹੈ। ਸਟੱਡੀ ਆਫ ਲੀਵਰ ਹੀਪੈਟੋਲੋਜੀ ਬੋਲਿਆ ਜਾਂਦਾ ਹੈ। ਸਟੱਡੀ ਆਫ ਕਿਡਨੀ, ਸਭ ਤੋਂ ਛੋਟਾ ਯੂਨਿਟ ਉਹਦਾ ਨੈਫਰੋਨ ਹੈ, that's why nephrology. Study of skin, dermatology. Study of blood, hematology. And next ਚੀਜ਼ ਆਉਂਦੀ ਹੈ ਜੀ ਕਿ ਇੱਕ ਸਟੱਡੀ ਹੈ ਜਿਹੜਾ ਮਾਈਂਡ ਐਂਡ ਇਮੋਸ਼ਨਸ ਨੂੰ ਦੇਖਦਾ ਹੈ, ਕਿਤੇ ਨਾ ਕਿਤੇ ਮੈਂਟਲ ਜਿਹੜੇ ਟਰੋਮਾਜ਼ ਹੁੰਦੇ ਨੇ, ਉਹਨਾਂ ਨੂੰ ਵੀ ਸਟੱਡੀ ਕੀਤਾ ਜਾਂਦਾ, that is psychology. Next ਹੈ ਸਟੱਡੀ ਆਫ ਹਾਰਟ, ਜਿਹਨੂੰ ਅਸੀਂ ਜਾਣਦੇ ਹਾਂ ਜੀ ਕਾਰਡੀਓਲੋਜੀ ਦੇ ਨਾਮ ਨਾਲ। Study of teeth is known as odontology. Next ਆਉਂਦਾ ਸਾਡਾ nervous system. Study of nervous system and related disorders. ਸਾਡੇ ਦਿਮਾਗ ਦੇ ਨਾਲ ਰਿਲੇਟਡ ਜੋ ਵੀ ਚੀਜ਼ਾਂ ਨੇ ਐਂਡ ਉਹਦੇ ਨਾਲ ਰਿਲੇਟਡ ਜੋ ਡਿਸਆਰਡਰਸ ਨੇ, ਉਹਨੂੰ ਆਪਾਂ ਨਿਊਰੋਲੋਜੀ ਬੋਲਦੇ ਹਾਂ। ਨੈਕਸਟ ਹੈ ਜੀ ਸਟੱਡੀ ਆਫ ਡਿਸੀਜ਼। ਡਿਸੀਜ਼ ਕਿਵੇਂ ਹੋ ਰਹੀ ਹੈ, ਕਿਹਨਾਂ ਚੀਜ਼ਾਂ ਕਰਕੇ ਹੋ ਰਹੀ ਹੈ, ਉਹ ਸਾਡੇ ਕੋਲ ਆ ਜਾਂਦਾ ਹੈ ਜੀ ਪੈਥੋਲੋਜੀ। ਨੈਕਸਟ ਹੈ ਸਾਡੇ ਕੋਲ ਸਟੱਡੀ ਆਫ ਫਲਾਵਰਸ। ਫੁੱਲਾਂ ਦੀ ਜਿਹੜੀ ਸਟੱਡੀ ਹੈ, ਉਹਨੂੰ ਆਪਾਂ ਐਂਥੋਲੋਜੀ ਬੋਲਦੇ ਹਾਂ। ਸਟੱਡੀ ਆਫ ਵੈਜੀਟੇਬਲਸ ਜਿਹੜੀ ਆ, ਉਹਨੂੰ ਓਲੇਰੀਕਲਚਰ ਬੋਲਿਆ ਜਾਂਦਾ ਹੈ। ਸਟੱਡੀ ਆਫ ਫਰੂਟਸ, ਜਿਹੜੇ ਫਲ ਨੇ ਸਾਡੇ ਕੋਲ, ਉਹਨਾਂ ਦੀ ਸਟੱਡੀ ਨੂੰ ਪੋਮੋਲੋਜੀ ਬੋਲਿਆ ਜਾਂਦਾ ਹੈ। ਨੈਕਸਟ ਹੈ ਜੀ ਸਾਡੇ ਕੋਲ study of age of plants, ਕਿ ਜਿਹੜੇ ਸਾਡੇ ਪਲਾਂਟਸ ਦੀ ਏਜ ਹੈ, ਉਹਨਾਂ ਦੀ ਜਿਹੜੀ ਸਟੱਡੀ ਹੈ, ਉਹਨੂੰ ਆਪਾਂ ਡੈਂਡਰੋਕ੍ਰੋਨੋਲੋਜੀ ਬੋਲਦੇ ਹਾਂ। ਨੈਕਸਟ ਹੈ ਜੀ study of bushes and plants. ਸਾਡੇ ਕੋਲ ਜਿਹੜੀਆਂ ਝਾੜੀਆਂ ਹੁੰਦੀਆਂ ਨੇ ਜਾਂ ਵੱਡੇ ਵਾਲੇ ਵ੍ਰਿਕਸ਼ ਹੁੰਦੇ ਨੇ, ਪੌਦੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਪੇੜ ਕਹਿ ਦਿੰਦੇ ਹਾਂ, ਉਹਨਾਂ ਦੀ ਜਿਹੜੀ ਸਟੱਡੀ ਹੈ, that is ਡੈਂਡਰੋਲੋਜੀ। ਨੈਕਸਟ ਆਉਂਦਾ ਜੀ ਸਟੱਡੀ ਆਫ ਪੋਲਨਸ, ਉਹਨੂੰ ਪੈਲਿਨੋਲੋਜੀ ਬੋਲਿਆ ਜਾਂਦਾ ਹੈ। ਨੈਕਸਟ ਹੈ ਕਿ ਇਹ ਸਭ ਤੋਂ ਇੰਪੋਰਟੈਂਟ ਵਨ ਹੈ, study of life in outer space. ਬਾਹਰਲੇ ਪਲੈਨਟਸ ਦੇ ਉੱਤੇ ਜਾਂ ਸਪੇਸ ਦੇ ਵਿੱਚ ਕਿਤੇ ਨਾ ਕਿਤੇ ਜ਼ਿੰਦਗੀ ਦੇ ਹੋਣ ਦੀ ਜਿਹੜੀ ਹੋਂਦ ਹੈ, ਉਹਦੀ ਜਿਹੜੀ ਸਟੱਡੀ ਹੈ, ਉਹਨੂੰ ਐਗਜ਼ੋਬਾਇਓਲੋਜੀ ਬੋਲਿਆ ਜਾਂਦਾ ਹੈ। ਨੈਕਸਟ ਹੈ ਜੀ ਸਟੱਡੀ ਆਫ ਟੌਕਸਿਨਸ ਜਾਂ ਫਿਰ ਡਰੱਗਸ ਜਿਹੜੀਆਂ ਨੇ, ਉਹਨਾਂ ਦਾ ਸਾਡੀ ਬਾਡੀ ਦੇ ਉੱਤੇ ਕੀ ਟੌਕਸਿਕ ਇਫੈਕਟ ਆ ਰਿਹਾ ਹੈ, ਉਹਦੀ ਜਿਹੜੀ ਸਟੱਡੀ ਹੈ, ਉਹਨੂੰ ਆਪਾਂ ਟੌਕਸੀਕੋਲੋਜੀ ਬੋਲਦੇ ਹਾਂ। ਇਹ ਕੁਛ ਇੱਕ ਟਰਮੀਨੋਲੋਜੀਜ਼ ਨੇ ਜੋ ਮੈਂ ਹੁਣ ਤੱਕ ਦੇ ਪੇਪਰਾਂ ਦੇ ਵਿੱਚੋਂ ਕੰਪਾਈਲ ਕੀਤੀਆਂ ਸੀ, ਜੋ ਹੁਣ ਤੱਕ ਸਾਨੂੰ ਮਿਲੀਆਂ ਨੇ ਜਾਂ ਕੁਛ ਇੱਕ ਪੇਪਰਾਂ ਦੇ ਵਿੱਚ ਆਈਆਂ ਨੇ। ਸੋ I hope ਕਿ ਇਹ ਤੁਹਾਨੂੰ ਸਮਝ ਆ ਗਈਆਂ ਹੋਣਗੀਆਂ ਔਰ ਇਹਨੂੰ ਅੱਛੀ ਤਰ੍ਹਾਂ ਲਰਨ ਕਰਨਾ ਡੇਲੀ ਦੇ ਬੇਸਿਸ ਦੇ ਉੱਤੇ। ਜੇ ਅਗਰ ਤਾਂ ਤੁਹਾਨੂੰ ਆਉਂਦੀਆਂ ਨੇ ਤਾਂ ਵੈਲ ਐਂਡ ਗੁੱਡ, ਅਗਰ ਨਹੀਂ ਵੀ ਹੈ ਤਾਂ ਇਹਨੂੰ ਕੀਪ ਔਨ ਰਿਵਾਈਜ਼ਿੰਗ it ਨਾ, ਤਾਂ ਇੱਕ ਟਾਈਮ ਤੁਹਾਨੂੰ ਅੱਛੀ ਤਰ੍ਹਾਂ ਇਹ ਲਰਨ ਹੋ ਜਾਏਗਾ। Thank you so much.